ਕਰਦੇ ਹਾਂ ਤੁਹਾਡਾ ਅੱਜ ਦੇ ਸਾਡੇ ਨਵੇਂ ਬਲੌਗ 'ਚ। ਤੇ ਜਤਿੰਦਰ ਬਾਈ ਲਿਆਂਦਾ, ਜਤਿੰਦਰ ਨੇ ਨਵਾਂ ਫੋਨ ਤੇ ਆ ਦੇਖੋ ਡਿਊਲ ਕੈਮਰਾ ਚਲਾ ਰੱਖਿਆ ਇਹਦਾ ਦੇਖੋ। ਤੇ ਦੇਖਦੇ ਆ ਇਹਦਾ ਰਿਵਿਊ ਚੈੱਕ ਕਰਕੇ ਵੀ ਕਿਵੇਂ ਆ ਕਿਵੇਂ ਨਹੀਂ। ਤੇ ਆਹ ਲਓ ਜੀ, ਦੇਖੋ ਪਿੱਛੇ ਕੈਮਰਾ ਦਿਖਾ ਰੱਖਿਆ ਇਹਦਾ। ਤੇ ਆਪਾਂ ਦੇਖਦੇ ਹਾਂ ਹੁਣ, ਆਹ ਲਓ ਜੀ, ਆਪਣੀ ਫੋਟੋ ਛੋਟੀ ਹੋ ਗਈ। ਤੇ ਇਹਦਾ ਜ਼ੂਮ ਚੈੱਕ ਕਰਦੇ ਆ ਕਿੰਨਾ ਕਾ, ਨੌਂ ਐਕਸ ਤੱਕ ਜ਼ੂਮ ਆ ਇਹਦਾ। ਮੋਟੋਰੋਲਾ ਦਾ ਲਿਆਂਦਾ ਇਹਨਾਂ ਬਾਈ ਨੇ ਫੋਨ। ਆ ਲਓ ਜੀ, ਤੁਹਾਨੂੰ ਜਨਤਾ ਦਿਖਾਉਂਦੇ ਆ ਬੈਠੀ ਹੋਣੀ। ਤੇ ਆ ਲਓ ਜੀ, ਆ ਬੈਠੀ ਹੈ ਵਿਹਲੀ ਜਨਤਾ। ਆ ਜਤਿੰਦਰ ਜੀ ਨੇ ਨਵਾਂ ਫੋਨ ਲਿਆਂਦਾ। ਆ ਹੈਗਾ ਜੀ ਬਿਮਲ ਕੁਮਾਰ ਤੇ ਆ ਹੈਗਾ ਜੀ ਸਾਡਾ ਹੋਣਹਾਰ ਮਕੈਨਿਕ ਰੈਫੀਏਸ਼ਨ ਨਾ ਤੋਂ ਆਪਣਾ ਮਕੈਨੀਕਲ ਸੈਕਸ਼ਨ ਚੋਂ, ਬਹੁਤ ਹੀ ਹੋਣਹਾਰ ਬੰਦਾ ਇਹ ਤੇ ਡਰਦਾ ਡੁਰਦਾ ਕਿਸੇ ਤੋਂ ਨਹੀਂ ਹੈਗਾ ਇਹ।
सब क्या देखना पड़ रहा है? अच्छा है मैं अंधा हूँ।
ਇਹ ਕਹਿੰਦਾ ਹੁਣ ਵੀ ਮੈਂ ਡਰਦਾ ਨਹੀਂ ਕਿਸੇ ਤੋਂ। ਮੁੱਛਾਂ ਦੇਖ ਲੈ ਕਿਵੇਂ ਕਰਾਈਆਂ, ਜਿਵੇਂ ਬਿੱਲੀ ਦੀ ਮੁੱਛਾਂ ਹੁੰਦੀਆਂ ਨੇ ਜਿਵੇਂ। ਆਹ ਲੈ ਆ ਦੇ ਮੁੱਛਾਂ ਦੇ ਕਿਵੇਂ ਵੱਡੇ ਦੇ ਰਿਹਾ ਇਹ ਬੰਦਾ। ਹੈ ਤਾਂ ਵੈਸੇ ਬੇਕਾਰ ਹੈ ਇਹ, ਪਰ ਅਸੀਂ ਰੱਖਿਆ ਹੋਇਆ ਨਾਲ ਵੀ ਚੱਲ ਨਾਰੇ ਨੂਰੇ ਲਾਉਣ ਨੂੰ ਠੀਕ ਆ ਇਹ, ਹੋਰ ਤਾਂ ਕੋਈ ਹੋਰ ਕੋਈ ਕਾਬਲੀਅਤ ਨਹੀਂ ਹੈਗੀ ਇਹ ਚ ਬਸ।
One man army.
One one man army ਇਹ ਹੈ ਬਸ। ਆਹ ਦੇਖੋ, ਆਹ ਲੈ ਦੇਖੋ, ਹੈ ਗੱਲਬਾਤ ਕੋਈ? ਲੈ ਭੋਰ ਲੈ ਇਹਨਾਂ ਨੂੰ ਦੋ ਜਿਹੜੀਆਂ ਹੈਗੀਆਂ ਨੇ ਚਾਰ ਮੁੱਛਾਂ ਜਿਹੜੀਆਂ, ਕੀ ਪਤਾ ਯਾਰ ਬੇਕਾਰ ਚੂਹੇ ਵਰਗੀਆਂ ਮੁੱਛਾਂ ਨੇ ਇਹਦੇ, ਚੂਹੇ ਵਰਗੀਆਂ। ਕਾਹਦੇ ਵਰਗੀਆਂ ਨੇ?
ਹੈਂ?
ਕਿਹਦੇ ਵਰਗੀਆਂ ਨੇ?
ਵਰਗੀ ਮੁੱਛਾਂ ਨੇ।
ਚੂਹੇ ਵਰਗੀਆਂ
हरामी हो बेटा।
ਨੇ। ਹਾਂ, ਤੇਰਾ ਕੀ ਕਹਿਣਾ, ਕਿਹਦੇ ਵਰਗੀਆਂ ਮੁੱਛਾਂ ਨੇ ਬਈ?
ਇਹ ਤੇਰੀ ਸਮਝ ਤੋਂ ਬਾਹਰ ਦੀ ਗੱਲਾਂ ਨੇ।
ਮੇਰੀ ਸਮਝ ਦੀ ਬਾਤ ਮੇਰੇ ਉੱਤੋਂ ਹੀ।
ਇਹ ਤੇਰੇ ਉੱਤੋਂ ਲੱਗ ਜਾਣਗੀਆਂ ਗੱਲਾਂ।
ਤੇ ਜਮਾਈ ਪੈਣੀ।
कौन है ये लोग? कहाँ से आते हैं ये?
ਪੈਣੀ ਨਹੀਂ, ਹਾਂ, ਤੇਰੇ ਗੱਲ ਨਹੀਂ ਪੈਣੀ।
ਅੱਛਾ ਅੱਛਾ, ਮੇਰੇ ਅੱਛਾ ਮੇਰਾ ਸਿਰ ਮੋ- ਦਿਮਾਗ ਦਿਮਾਗ ਮੋਟਾ ਮੇਰਾ।
ਤੇਰੇ ਨਾਂ ਤਾਂ ਲੈਣੀ ਮੈਂ।
भाई मारो मुझे, मारो मारो मुझे, मारो मारो। नहीं, ये मजाक हो रहा है, एक सेकंड यार।
ਨਾਂ ਤਾਂ ਲੈਣੀ ਮੈंने ਮਹਾ ਤਾਂ ਫਿਰ ਮੋਹ ਭਾਰੀ ਆ ਗਿਆ।
ਦਿਮਾਗ ਦਿਮਾਗ ਮੋਟੇ ਵਾਲਾ ਬੰਦਾ ਦਾ ਆਹ ਜਿਹੜਾ ਮੇਰੇ ਨਾਲ ਬੈਠਾ, ਆਹ ਦੇਖ, ਆਹ ਬੈਠਾ ਜਿਹੜਾ ਜਿਹੜਾ ਆਹ ਬੈਠਾ, ਜਿਹੜਾ ਨਾਲ ਬੈਠਾ, ਆਹ ਜਿਹੜਾ ਫੋਨ ਲਾਈ ਬੈਠਾ, ਦੇਖ ਆਹ ਦਿਮਾਗ ਮੋਟੇ ਵਾਲਾ ਬੰਦਾ ਇਹ। ਤੇ ਬਹੁਤ ਬੰਦਾ ਵਧੀਆ ਹੈ ਇਹ, ਘਟੀਆ ਨਹੀਂ, ਬਹੁਤ ਵਧੀਆ ਬੰਦਾ, ਮੇਰਾ ਭਾਈ ਹੈ, ਛੋਟਾ ਭਾਈ ਹੈ ਇਹ। ਬੇਸ਼ੱਕ ਮੈਂ ਕਹਿ ਸਕਦਾ, ਹੋਰ ਬੰਦਾ ਨਹੀਂ ਕਿਸੇ ਨੇ ਕਹਿਣਾ ਹੈਗਾ। ਕਿਤੇ ਵੀਡੀਓ ਦੇਖ ਕੇ ਕਮੈਂਟ ਕਰੀ ਜਾਉ ਵੀ ਇਹ ਵੀ ਬ- ਵੀ ਬੰਦਾ ਵੀ ਘੱਟ, ਬਹੁਤ ਸੋਹਣਾ ਬੰਦਾ, ਛੋਟਾ ਭਾਈ ਹੈ ਮੇਰਾ ਇਹ। ਇਹਨੂੰ ਲੈ ਕੇ ਜਤਿੰਦਰ ਕਾਹਦੀ ਪਾਰਟੀ ਦੇਗਾ ਬਈ ਅੱਜ?
ਮੈਂ ਗੱਲ ਕੀ ਖਾਓਗੇ?
ਹੈ ਦੱਸ ਬਈ ਕੀ ਖਾਏਗਾ?
ਜੋ ਮਰਜ਼ੀ ਖਵਾ ਲਈ।
ਹੈ, ਕੀ ਖਾਏਗਾ?
ਮੰਗਾ ਲੈ, ਕੀ ਮੰਗਾ ਕੀ ਮੰਗਾ ਰਹੇ ਹੈ?
हे रहा नहीं जाता, तड़प ही ऐसी है ना।
ਸਮੋ ਸਮੋਸੇ ਮੰਗਾ ਲੈ।
ਬਸ।
ਇਹ ਸਮੋਸਾ ਦੀ ਰਾਤ ਆਇਆ ਦਾ ਸਸਤਾ ਹੀ ਸਾਫ ਆ।
ਨਾਲ ਮਿੱਠਾ ਮੰਗਾ ਲਾ ਕੁਝ ਫਿਰ।
ਮਿੱਠਾ ਮੰਗਾ ਬਈ।
ਨਾਲ ਗੁਲਾਬ ਜਾਮਣਾ ਮੰਗਾ ਲਾ, ਸਮੋਸੇ, ਇੱਕ ਭਾਰੀ ਇੱਕ ਹੌਲੀ ਚੀਜ਼ ਹੋਊਗੀ।
अभी मजा आएगा ना।
ਠੀਕ ਹੈ।
ਤੇ ਆਪਾਂ ਲੈ ਕੇ ਆਨੇ ਆ ਪ੍ਰਦੀਪ ਦਾ ਰਿਵਿਊ। ਹੁਣ ਪ੍ਰਦੀਪ ਦੇਖੋ ਕੀ ਕਹਿੰਦਾ। ਹੁਣ ਪ੍ਰਦੀਪ ਨੂੰ ਪੁੱਛ ਲੈਂਦੇ ਆ ਵੀ ਕਾਹਦੀ ਪਾਰਟੀ ਲੈਣੀ ਆ ਵੀ ਜਤਿੰਦਰ ਤੋਂ।
ਤੇਰੇ ਪਾਰਟੀ।
ਜਤਿੰਦਰ ਜਤਿੰਦਰ ਦੇ ਦਾ ਪਾਰਟੀ, ਕਾਹਦੀ ਪਾਰਟੀ ਲੈਣੀ ਹੈ ਜਤਿੰਦਰ ਤੋਂ?
ਯਾਰ ਦੇਖ ਲਓ, ਮੰਗਾ ਲਓ, ਤਲੀਆਂ ਹੋਈਆਂ ਚੀਜ਼ਾਂ ਆਪਾਂ ਖਾਂਦੇ।
ਰਸਮਲਾਈ, ਰਸਮਲਾਈ ਮੰਗਾ ਲਓ ਵੀਰ ਜੀ, ਰਸ
अच्छा, ठीक है।
ਮਲਾਈ।
ਰਸਮਲਾਈ।
ਰਸ ਮਲਾਈ ਚਾਹੇ ਫਰੂਟ ਮੰਗਾ ਲਵੇ, ਮਿਕਸ ਫਰੂਟ ਸਾਰਾ ਕਿਤੇ ਆਉਣ।
ਅੱਛਾ, ਮਿਕਸ ਫਰੂਟ ਜੂਸ। ਬਾਕੀ ਜਤਿੰਦਰ ਨੂੰ ਕਾਲ ਕਰੋ ਬਈ, ਜਤਿੰਦਰ ਨੂੰ ਬੁਲਾਓ। ਇੱਧਰ ਡਿਮਾਂਡ ਵਾਧਾ, ਸਮੋਸੇ ਸਮੂਸਿਆਂ ਨਾਲ ਤਾਂ ਦੇਖੋ ਸਰਨਾ ਨਹੀਂ ਹੈਗਾ ਇੱਧਰ।
ਮੈਨੂੰ ਤਾਂ ਐ ਲੱਗਦਾ ਜਿਹੜੇ ਹਿਸਾਬ ਨਾਲ ਆਪਣੇ ਬੰਦਿਆਂ ਦੀਆਂ ਡਿਮਾਂਡਾਂ ਨੇ, ਆ ਮੋਬਾਈਲ ਵੇਚ ਕੇ ਕਿਤੇ ਪਾਰਟੀ ਨਾ ਕਰਨੀ ਪਵੇ।
ਆਪਣਾ ਹੁਣ ਇਹ ਡਿਮਾਂਡ ਰੱਖਣਗੇ ਭਿੰਦਰ ਜੀ। ਭਿੰਦਰ ਜੀ, ਡਿਮਾਂਡ ਰੱਖੋ ਵੀ ਕੀ ਖਾਣਾ ਬਈ।
ਰਸਮਲਾਈ ਵੀਰ ਜੀ, ਰਸਮਲਾਈ।
कैसा लगा मेरा मजाक?
ਰਸਮਲਾਈ। ਇੱਧਰ
ਫਰੂਟ।
ਫਰੂਟ।
ਸਾਰੇ ਤਰ੍ਹਾਂ ਦੇ ਫਰੂਟ ਮਿਕਸ ਵੀਰੇ।
ਬਸ ਵੀਰੇ, ਤੈਨੂੰ ਵੀਰੇ ਫੋਨ ਮਹਿੰਗਾ ਪੈ ਜਾਏਗਾ ਇਹ, ਇਹਦੇ ਨਾਲ ਤੂੰ ਫੋਨ ਹੀ ਦਾਨ ਕਰਦੇ ਉਹਨੂੰ, ਕੋਈ ਫਾਇਦਾ ਨਹੀਂ।
ਜੋਗੇ ਨਹੀਂ ਹੈਗੇ।
ਹੈਂ? ਖਾਣ ਦੇ ਯੋਗ ਨਹੀਂ ਹੈਗੇ।
ਯਾਰ ਮੇਰੀ ਗੱਲ ਸੁਣੋ।
ਹਾਂ।
ਅੱਜ ਕੱਲ ਦਾ ਟਾਈਮ ਇਹੋ ਜਿਹਾ ਗੰਦਾ, ਠੀਕ ਆ, ਫਾਸਟ ਫੂਡ ਉਹ ਹੈਲਦੀ ਨਹੀਂ ਹੈਗਾ, ਉਹ ਸਰੀਰ ਲਈ ਹਾਨੀਕਾਰਕ ਆ।
ਹਾਂ।
ਨੰਬਰ ਦੋ ਤੇ ਮਿੱਠਾ ਸਾਲਾ ਬੀਪੀ ਅੱਜ ਕੱਲ ਸਾਰਿਆਂ ਦਾ ਵਾਧਾ, ਸ਼ੂਗਰ ਖਰਾਬ ਆ ਨਾ।
ਠੀਕ ਆ।
ਨੈਚੁਰਲ ਚੀਜ਼ ਆ ਅੱਜ ਦੇ ਟਾਈਮ 'ਚ ਜੇ ਬਚੀ ਹੋਈ ਆ ਮਾੜੀ ਮੋਟੀ, ਉਹ ਆ ਫਰੂਟ।
ਹਾਂ।
ਹਨਾ, ਇਹ ਤੋਂ ਮੰਗਾਓ ਕੇਲੇ, ਸੇ ਸੇਬ ਹੈ, ਅਨਾਨਾਸ।
ਹਾਂ।
ਮੰਗਾਓ ਯਾਰ ਜਿਹੜਾ ਕੋਈ ਮੰਗਾਉਣਾ, ਉਹ ਚੀਜ਼ ਨਾਲੇ ਤਾਂ ਹੈਲਦੀ ਆ।
अच्छा, ठीक है।
ਨਾਲੇ ਵਧੀਆ, ਸਰੀਰ ਲਈ ਵਧੀਆ ਹਨਾ। ਨਾਲੇ ਇੱਕ ਨਵੀਂ ਚੀਜ਼ ਸਟਾਰਟ ਹੋ ਜੂਗੀ ਆਪਣੇ ਇੱਥੇ ਵੀ ਜਦੋਂ ਵੀ ਕੋਈ ਬੰਦਾ ਨਵੀਂ ਚੀਜ਼ ਲੈ ਕੇ ਆਉਂਦਾ, ਉਹ ਬਈ ਮਠਿਆਈ ਦਾ ਡੱਬਾ ਨਾ ਲੈ ਕੇ ਆਵੇ, ਕੋਈ ਸਮੋਸੇ ਨਾ ਲਿਆਵੇ, ਉਹ ਫਰੂਟ ਲੈ ਕੇ ਆਵੇ। ਨਵਾਂ ਟ੍ਰੈਂਡ ਚੱਲ ਪਊਗਾ। ਉਹ ਕਿਤੋਂ ਚੱਲੂਗਾ? ਜਤਿੰਦਰ ਜੀ ਉਹਨਾਂ ਤੋਂ।
ਹਾਂ ਬਈ ਜਤਿੰਦਰ, ਤੇਰਾ ਕੀ ਹੁਣ ਕਹਿਣਾ ਵੀ ਹੁਣ ਤੂੰ ਲਿਆਏਗਾ?
ਓਏ, ਇਹਨਾਂ ਨੇ ਸਮੋਸਿਆਂ ਦੇ ਉੱਤੇ ਕੁਝ ਨਹੀਂ ਦੇਖਿਆ।
ਸਮੋਸਿਆਂ ਦੇ ਉੱਤੇ ਕੁਝ ਨਹੀਂ ਦੇਖਿਆ ਬਸ। ਨਾ ਬਈ, ਇਹ ਨਹੀਂ ਮੰਨਦਾ ਬਈ, ਇਹ ਨੀ ਮੰਨਦਾ।
ਤਲੀਆਂ ਹੋਈਆਂ ਚੀਜ਼ਾਂ ਫਿਰ ਰਹਿਣ ਦੋ ਵੀਰ ਜੀ, ਤੁਹਾਨੂੰ ਵਧਾਈਆਂ ਬਹੁਤ ਬਹੁਤ ਮੋਬਾਈਲ ਲੈਣ ਦੀਆਂ।
ਪ੍ਰਦੀਪ ਨੂੰ ਸਪੈਸ਼ਲ ਕੇਲਾ ਲਿਆ ਕੇ ਦੇ ਦਾਂਗੇ।
ਅਸੀਂ ਤਾਂ ਖਰਾਬ ਨਹੀਂ ਕਰਨੀਆਂ ਹੈਗੀਆਂ।
ਇਹਨੂੰ ਲੈਦਾ ਸਪੈਸ਼ਲ।
ਵੈਸੇ ਹੋਣਾ ਚਾਹੀਦਾ ਏ, ਜਿੱਦਾਂ ਕਹਿੰਦੇ ਨੇ, ਆਪਾਂ ਬਿਮਾਰ ਬੰਦੇ ਲਈ ਜਾਂਦੇ ਆ, ਫਰੂਟ ਲੈ ਕੇ ਜਾਂਦੇ ਆ, ਵੀ ਆਪਾਂ ਬਿਮਾਰ ਬੰਦੇ ਲਈ ਵੀ ਕਿਉਂ ਜਾਂਦੇ ਆ ਸਾਲੋ, ਹੈਲਦੀ ਬੰਦਿਆਂ ਨੂੰ ਇਹ ਫਰੂਟ ਖਵਾਓ, ਆਪਾਂ ਬਿਮਾਰ ਕਰੀਏ ਹੀ ਨਾ ਉਹਨਾਂ ਨੂੰ ਹਨਾ, ਵੀ ਪਹਿਲਾਂ ਹੀ ਚੱਜ ਦਾ ਖਵਾਓ, ਚੱਜ ਦਾ ਖਾਈਏ ਵਟੀਏ।
ਠੀਕ ਆ, ਹੁਣ ਜਤਿੰਦਰ ਦਾ ਪੁੱਛ ਪੁੱਛਣਾ। ਜਤਿੰਦਰ, ਖਵਾਏਗਾ ਵੀ ਫਰੂਟ ਇਹਨੂੰ?
ਕੋਈ ਨਹੀਂ, ਇਹਨੂੰ ਫਰੂਟ ਖਵਾ ਦਾਂਗੇ ਕੁਲਦੀਪ ਤੋਂ ਲਿਆ ਕੇ, ਉਹਨੂੰ ਸਮੋਸਾ ਖਵਾ ਦਾਂਗੇ।
ਇਹਨੂੰ ਖਜੂਰਾਂ ਦਾ ਪੈਕਟ ਲੈ ਕੇ ਦੇ ਦੇ ਯਾਰ ਇੱਕ।
ਖਜੂਰ ਵਧੀਆ ਨੇ।
ਖਜੂਰਾਂ ਲਿਆ ਦਾਂਗੇ।
ਮਿੱਠੀ ਖਜੂਰ ਦਾ ਪੈਕਟ ਲਿਆ ਕੇ ਦੇ ਦੇ ਇਹਨੂੰ ਇੱਕ ਬਸ।
ਵਧੀਆ ਚੀਜ਼ ਖਾਓ। ਮੇਰੇ ਕਹਿਣ ਦਾ ਮਤਲਬ ਮੈਂ ਆਪਾਂ ਐ ਨਹੀਂ ਕਹਿੰਦੇ ਵੀ ਹਾਂ ਵੀ ਚੱਲ ਆਪਾਂ ਨੇ ਇਸ ਤੋਂ ਪਾਰਟੀ ਲੈਣੀ ਹੈ ਵਿਚਾਰੇ ਤੋਂ, ਇਹਦੀ ਮਰਜ਼ੀ ਆ, ਪਰ ਮੈਂ ਇਹ ਕਹਿਣਾ ਵੀ ਜੇ ਇਹਨੇ ਪੈਸੇ ਲਾਉਣੇ ਨੇ ਫਿਰ ਉਹ ਚੱਜ ਦੀ ਚੀਜ਼ ਤੇ ਲਾ ਲਵੇ। ਫਰੂਟ ਖਵਾ ਦਿਓ, ਜਿਵੇਂ ਹੁਣ ਤੂੰ ਕਹਿਣਾ ਖਜੂਰ, ਉਹ ਵੀ ਸਿਹਤ ਲਈ ਠੀਕ ਆ ਨਾ, ਨੈਚੁਰਲ ਆ ਨਾ, ਨੈਚੁਰਲ ਚੀਜ਼ ਖਾਓ।
ਬਾਈ ਵੀ ਬਾਈ ਦੀ ਵੀ ਸਲਾਹ ਲੈ।
ਆ ਲੋ, ਆ ਲਿਆਂਦਾ। ਕਿਹੜਾ ਕਿਹੜਾ ਮਾਡਲ ਆ ਇਹ?
Motorola signature.
Motorola signature. ਆ ਦਿਖਾ। ਆ ਲਿਆਂਦਾ ਬਾਈ ਨੇ ਮੋਟੋਰੋਲਾ ਸਿਗਨੇਚਰ। ਆ ਲੋ, ਇਹਦੇ ਵੀ ਡਿਊਲ ਕੈਮਰਾ ਵੀ ਹੈ। ਦੇਖੋ, ਜਿਹੜੀ ਵੀਡੀਓ ਬਣਾਈ ਆਪਾਂ ਨੇ ਇਸੇ ਨਾਲ ਬਣਾਈ ਹੈ। ਦੇਖੋ, ਮੋਰ ਆ ਗਿਆ, ਡਿਊਲ ਕੈਮਰਾ ਆ ਗਿਆ। ਆ ਲੋ, ਵਧੀਆ ਫੋਨ ਆ। ਬਾਈ ਨੂੰ ਵਧਾਈਆਂ ਤੇ ਪਾਰਟੀ ਲਵਾਂਗੇ ਵੀਰ ਤੋਂ ਦੱਬ ਕੇ।
ਜ਼ਰੂਰੀ ਜ਼ਰੂਰ।
ਠੀਕ ਹੈ ਕਿ ਨਹੀਂ ਪਿੰਦਰ? ਲੈਣੀ ਹੈ ਨਾ ਪਾਰਟੀ ਦੱਬ ਕੇ? ਆ ਲਓ ਜੀ, ਆਪਾਂ ਆਏ ਹਾਂ ਹਰਪ੍ਰੀਤ ਦੇ ਘਰੇ। ਪਹਿਲਾਂ ਤਾਂ ਗੀਜ਼ਰ ਠੀਕ ਕਰਿਆ, ਹੁਣ ਆਹ ਦੇਖੋ ਹੋਲਡਰ ਲੱਗ ਰਿਹਾ ਨਾਲ ਠੀਕ ਕਰਿਆ ਆਪਾਂ ਨੇ। ਆਹ ਦੇਖੋ, ਪ੍ਰਦੀਪ ਰੈਫਰੀਜਰੇਸ਼ਨ ਪਲਾਂਟ ਆਪਰੇਟਰ, ਦੇਖੋ ਬਿਜਲੀ ਦਾ ਕੰਮ ਕਰ ਰਿਹਾ। ਕੀ ਕਰ ਗਿਆ ਮੈਂ ਪਾ ਕੇ ਦੇ ਘਰੇ। ਆ ਦੇਖੋ, ਕੁੱਤੀ ਨੇ ਨਾ ਕੁੱਤਾ ਖਾ ਲਿਆ ਅੱਜ, ਵਿਚਾਰਾ ਜ਼ਖਮੀ ਆ, ਪਤਾ ਨਹੀਂ ਬਚੇਗਾ, ਪਤਾ ਨਹੀਂ ਠੀਕ ਆ। ਅਸੀਂ ਇਹਨੂੰ ਦੇਖਦੇ ਆ, ਚਾਹ ਚੂਹ ਪਿਲਾ ਕੇ ਦੇਖਦੇ ਆ ਜੇ ਬਚਿਆ। ਬਿਮਾਰ ਪਿਆ ਅੱਜ, ਬੁਖਾਰ ਹੋ ਗਿਆ, ਦੇਖੋ ਬਿਮਾਰ ਹੋ ਗਿਆ। ਲਓ ਜੀ, ਦਲਜੀਤ ਨੂੰ ਆਪਾਂ ਦਵਾ ਲਏ ਦਵਾਈ ਹੁਣ ਤੇ ਆਪਾਂ ਹੁਣ ਚੱਲੇ ਆ ਘਰੇ। ਦਲਜੀਤ, ਠੀਕ ਆ ਹੁਣ? ਹੈ ਠੀਕ ਆ। ਅੱਜ ਦਾ ਦਿਨ ਕਿਵੇਂ ਰਿਹਾ? ਵਧੀਆ ਦਿਨ ਰਿਹਾ। ਤੇ ਆਪਾਂ ਚੱਲੇ ਆ ਹੁਣ ਘਰ ਨੂੰ, ਘਰੇ ਜਾ ਕੇ ਦਵਾਂਗੇ ਦਲਜੀਤ ਨੂੰ ਦਵਾਈ।